ਉਹ ਪ੍ਰਮਾਤਮਾ ਦਾ ਇੱਕ ਨਾਮ ਗੋਪਾਲ ਵੀ ਹੈ। ਗੋਪ ਨਾਮ ਹੈਗਾ ਧਰਤੀ ਦਾ, ਪਾਲ ਜਿਹੜਾ ਧਰਤੀ ਦੇ ਜੀਵਾਂ ਦੀ ਪ੍ਰਤਪਾਲਣਾ ਕਰਨ ਵਾਲਾ, ਉਹਨਾਂ ਨੂੰ ਪਾਲਣ ਵਾਲਾ। ਇਹ ਸ਼ਬਦ ਬਾਣੀ ਦੇ ਵਿੱਚ ਬਹੁਤ ਵਾਰ ਆਇਆ। ਭਗਤ ਧੰਨਾ ਸਾਹਿਬ ਜੀ ਦੇ ਲਈ ਇਹ ਸ਼ਬਦ ਬੜਾ ਪਿਆਰਾ ਸੀ। ਗੋਪਾਲ ਹੈ ਜਿਹੜਾ ਦਾਮੋਦਰ, ਦੀਨ ਦਇਆਲ, ਸਾਰੇ ਜੀਵਾਂ ਤੇ ਜੀਵਾਂ ਤੇ ਦਇਆ ਕਰਨ ਵਾਲਾ। ਤੇ ਭਗਤ ਰਵਿਦਾਸ ਜੀ ਦੇ ਤੇ ਇੱਥੋਂ ਤੱਕ ਇਹ ਸ਼ਬਦ ਵਰਤਨੇ, ਕਹਿੰਦੇ ਉਹ ਸਾਰਿਆਂ ਦੇ ਦੁੱਖਾਂ ਨੂੰ ਖਤਮ ਕਰਨ ਵਾਲਾ। ਇਹ ਪ੍ਰਮਾਤਮਾ ਦੇ ਸਿਫਾਤੀ ਨਾਮ ਨੇ ਸਾਰੇ। ਤੇਰਾ ਨਾਮ ਇੱਕ ਇਹ ਵੀ ਹੈ, ਇਹ ਨਹੀਂ ਕਹਿ ਸਕਦੇ ਵੀ ਇਹੀ ਉਹਦਾ ਨਾਮ ਹੈ, ਹੋਰ ਕੋਈ ਉਹਦਾ ਨਾਮ ਨਹੀਂ ਹੈ। ਉਹਦੇ ਸੈਂਕੜੇ ਨਾਮ ਨੇ, ਉਹਦੇ ਹਜ਼ਾਰਾਂ ਨਾਮ ਨੇ, ਉਹਦੇ ਲੱਖਾਂ ਨਾਮ ਨੇ। ਕਿੰਨੇ ਕੁ ਨਾਮ ਨੇ? ਸ਼ੇਸ਼ ਨਾਗ ਦੀਆਂ ਕਿੰਨੀਆਂ ਜੀਭਾਂ ਨੇ, ਉਹ ਇੱਕ ਜੀਭ ਦੇ ਨਾਲ ਹਰ ਵਾਰੀ ਪ੍ਰਮਾਤਮਾ ਦੇ ਨਵੇਂ ਨਾਮ ਲੈਂਦਾ। ਇਸ ਕਰਕੇ ਜਿਹੜਾ ਦੁੱਖ ਭੰਜਨ ਇੱਕ ਉਹਦਾ ਨਾਮ ਹੈ, ਇੱਕ ਉਹਦੀ ਸਿਫਤ ਹੈ, ਉਹ ਵੀ ਉਹ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ। ਜਿਹਨੇ ਵੀ ਉਹਦਾ ਸਹਾਰਾ ਤੱਕ ਲਿਆ, ਜਿਹਨੇ ਉਹਦੀ ਓਟ ਤੱਕ ਲਈ, ਉਹਨਾਂ ਦੁੱਖਾਂ ਦਾ ਨਾਸ਼ ਕਰ ਦਿੱਤਾ। ਇਸ ਕਰਕੇ ਉਹਦਾ ਨਾਮ ਇਹ ਵੀ ਬਣ ਗਿਆ। ਪੂਰਨ ਕਿਰਪਾਲ, ਕਿਰਪਾਲੂ ਵੀ ਉਹਦਾ ਨਾਮ ਹੈ, ਉਹ ਸਾਰਿਆਂ ਨੂੰ ਪੂਰਨ ਵੀ ਕਰਦਾ। ਆਪਾਂ ਕੋਸ਼ਿਸ਼ ਕਰੀਏ ਪੂਰੇ ਹੋਣ ਦੀ, ਨਹੀਂ ਹੋ ਸਕਦਾ, ਪਰ ਪੂਰੇ ਉਦੋਂ ਹੀ ਹੋਵਾਂਗੇ ਜਦੋਂ ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ ਗੱਲ ਪਕੜ ਵਿੱਚ ਆਏਗੀ।